ਬਹੁਤ ਤਗੜੇ ਲੈਵਲ ਤੇ ਮੀਂਹ ਪੈ ਰਿਹਾ ਜੀ। ਆਹ ਵੇਖੋ ਕਿੰਨੇ ਨਾਲੀਆਂ ਚੱਲਦੀਆਂ ਪਈਆਂ, ਆਹ ਵੇਖੋ। ਸਵਾਦ ਲਿਆਤਾ ਰੱਬ ਨੇ ਅੱਜ ਤਾਂ। ਪਰਨਾਲੇ ਫੁੱਲ ਬੜਾ ਫੁੱਲ ਚੱਲੀ ਜਾ ਰਹੇ। ਝੋਨੇ ਦੀ ਫਸਲ ਵਾਸਤੇ ਤਾਂ ਇਹ ਮੀਂਹ ਬਹੁਤ ਵਧੀਆ, ਕਿਉਂਕਿ ਜੇ ਪੱਤਾ ਲਪੇਟ ਪਈ ਹੋਈ ਤਾਂ ਸਾਰੀ ਝੜ ਜੂਗੀ। ਬਹੁਤ ਫਾਇਦੇਮੰਦ ਆ ਇਹ ਮੀਂਹ। ਸੋ ਅੱਜ ਮੌਸਮ ਵਿਭਾਗ ਨੇ ਵੀ ਅੱਜ ਇੰਟਰਨੈਟ ਤੇ ਵੀ ਮੀਂਹ ਦਿਸ ਰਿਹਾ ਸੀ ਵੀ ਅੱਜ ਅੱਸੀ ਪਰਸੈਂਟ ਮੀਂਹ ਪਊਗਾ ਜ਼ਿਲ੍ਹਾ ਮੋਗਾ ਏਰੀਏ ਦੇ ਵਿੱਚ ਜਾਂ ਪੰਜਾਬ ਦੇ ਵਿੱਚ। ਉਹ ਬਿਲਕੁਲ ਗੱਲ ਸੱਚੀ ਹੋ ਗਈ। ਕਈ ਵਾਰ ਇੰਟਰਨੈਟ ਵੀ ਸੱਚੀ ਗੱਲ ਬਿਆਨ ਕਰ ਦਿੰਦਾ। ਸੋ ਬੜੀ ਮੁਸ਼ਕਿਲ ਦੇ ਨਾਲ ਮੈਂ ਵੀਡੀਓ ਬਣਾ ਰਿਹਾ। ਮੈਂ ਸਿਰ ਦੇ ਉੱਪਰ ਇੱਕ ਖਾਦ ਵਾਲਾ ਤੋੜਾ ਜਿਹੜਾ ਹੁੰਦਾ ਉਹ ਲਿਆ, ਕਿਉਂਕਿ ਮੇਰੇ ਕੋਲ ਛਤਰੀ ਲੱਭ ਨਹੀਂ ਰਹੀ ਸੀ। ਉਹ ਡੱਡੂ ਭੈਣ ਦੇ ਆ, ਡੱਡੂ ਬੈਠਾ ਸੀ ਇੱਥੇ, ਛਾਲ ਮਾਰ ਕੇ ਉਹ ਉੱਥੇ ਚਲਾ ਗਿਆ ਇੱਥੇ। ਇਹ ਇਹ ਜਿਹੜੀ ਰੁੱਤ ਹੁੰਦੀ ਹੈ ਇਹਦਾ ਵੱਖਰਾ ਹੀ ਸਵਾਦ ਹੁੰਦਾ। ਸਾਉਣ ਦੇ ਮਹੀਨੇ ਦੇ ਵਿੱਚ ਜੇ ਮੀਂਹ ਨਾ ਪਵੇ ਤਾਂ ਉਹ ਗੱਲ ਥੋੜ੍ਹਾ ਬਣਦੀ ਆ ਫਿਰ। ਤੇ ਮੀਂਹ ਦਾ ਆਨੰਦ ਵੀ ਕਈ ਵਾਰ ਬੰਦੇ ਨੂੰ ਲੈਣਾ ਚਾਹੀਦਾ। ਇੱਕ ਵਾਰੀ ਮੀਂਹ ਦੇ ਵਿੱਚ ਬਾਹਰ ਆਓ, ਘਰੋਂ ਨਿਕਲੋ, ਇੱਕ ਵਾਰੀ ਨਹਾਉਣਾ ਚਾਹੀਦਾ ਮੀਂਹ ਦੇ ਵਿੱਚ। ਦੇਖੋ ਤੁਸੀਂ ਕਿਵੇਂ ਪਾਣੀ ਆ ਰਿਹਾ ਖੇਤ ਥਾਣੀ। ਬਾਕੀ ਤੁਸੀਂ ਕਣੀਆਂ ਦੀ ਆਵਾਜ਼ ਤਾਂ ਸੁਣ ਹੀ ਰਹੇ ਹੋਵੋਗੇ। ਜਿਹੜਾ ਮੈਂ ਉੱਪਰ ਤੋੜਾ ਲਿਆ ਆ ਉਹਦਾ ਕਰੜ ਕੜਕ ਕਰੜ ਕਰੜ ਦੀ ਲਗਾਤਾਰ ਆਵਾਜ਼ ਆ ਰਹੀ ਹੈ। ਉਹ ਵਾਹ ਰੱਬਾ। ਇਹ ਆਪਣੇ ਯਾਰ ਦਾ ਘਰ ਆ, ਸੁੱਖੇ ਦਾ ਤੇ ਸੱਤੇ ਦਾ। ਕਿਉਂਕਿ ਹੁਣ ਕੰਮ ਬੇਕਾਬੂ ਹੋਈ ਜਾ ਰਿਹਾ, ਮੇਰਾ ਫੋਨ ਭਿੱਜ ਸਕਦਾ। ਵੈਸੇ ਤਾਂ ਫੋਨ ਮੇਰਾ ਵਾਟਰਪ੍ਰੂਫ ਆ, ਪਰ ਭਿੱਜਣਾ ਨਹੀਂ ਚਾਹੀਦਾ, ਕਹਿੰਦੇ ਆ ਵਾਟਰਪ੍ਰੂਫ ਬੇਸ਼ੱਕ ਫੋਨ ਆਪਣਾ ਹੋਵੇ ਵੀ, ਫਾਲਟ ਪੈਣ ਲੱਗਿਆ ਪਤਾ ਨਹੀਂ ਲੱਗਦਾ। ਚਲੋ ਜੀ, ਲਓ ਆਨੰਦ ਤੁਸੀਂ ਵੀ ਮੀਂਹ ਦੇ। ਮੈਂ ਤਾਂ ਚੱਲਿਆ ਬਾਈ ਅੰਦਰ, ਭਿੱਜ ਗਿਆ ਮੈਂ ਤਾਂ ਅੱਧਾ ਸਾਰਾ।
ਕਿਉਂ ਡਿੱਗੀ ਜਾਂਦਾ? ਮਿੱਟੀ ਕੱਲ੍ਹ ਲਾਈ ਸੀ ਯਾਰ, ਸਾਰੀ ਉਖੜੀ ਜਾਂਦੀ।
ਸਾਰੀ ਮਿੱਟੀ ਉਖੜੀ ਜਾਂਦੀ ਹੈ, ਪਾੜ ਪੈ ਗਿਆ। ਤੁਲਸੀ ਬੰਨ, ਉਹਦੇ ਵਿੱਚ ਪਾੜ ਪਈ ਜਾਂਦਾ। ਲਓ ਜੀ, ਗਿਆ, ਬਹਿ ਗਿਆ ਥੱਲੇ। ਸਾਰੀ ਮਿੱਟੀ ਰੁੜ ਗਈ, ਕਿਉਂਕਿ ਪਾਣੀ ਪਿੱਛੋਂ ਬਹੁਤ ਤੇਜ਼ੀ ਨਾਲ ਆ ਰਿਹਾ। ਉਹ ਮਿੱਟੀ ਵਿਚਾਰੀ ਕੀ ਕਰੇ ਹੁਣ? ਇੱਕ ਤਾਂ ਪਹਿਲਾਂ ਹੀ ਇੱਥੇ ਘਰਬ ਜਿਹੀ ਪਈ ਹੋਈ ਸੀ ਘੌਰ, ਉਹਨੇ ਰੋੜਤਾ ਸਾਰਾ। ਉਹ ਪਾਣੀ ਬਹੁਤ ਜ਼ਿਆਦਾ ਆ ਰਿਹਾ ਇਸ ਪਾਸੇ, ਤੁਹਾਨੂੰ ਦਿਖਾਉਣਾ। ਵਗ ਰਿਹਾ ਇਸ ਟਾਈਮ, ਇੰਨਾ ਜ਼ਿਆਦਾ ਮੀਂਹ ਆ ਗਿਆ ਤੇ ਬਹਿ ਜਾ ਬਹਿ ਜਾ ਕਰਾ ਦਿੱਤੀ ਰੱਬ ਨੇ। ਵੇਖੋ ਕਿੰਨੀ ਤੇਜ਼ ਆਵਾਜ਼ ਆ ਰਹੀ ਹੈ। ਬਹੁਤ ਜ਼ਿਆਦਾ ਮੀਂਹ ਵੱਧ ਗਿਆ, ਇਸ ਕਰਕੇ ਚਲੋ ਮਿਲਦੇ ਅਗਲੀ ਵੀਡੀਓ 'ਚ, ਮੈਂ ਚੱਲਿਆ ਅੰਦਰ।